ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਗੋਪੀ ਗੁਰਪ੍ਰੀਤ ਨੂੰ ਬਾਬਾ ਬਣਾਉਣ ਵਾਲੇ ਪਾਸਿਓਂ ਛੱਡ ਕੇ ਤੇ ਸਾਰੇ ਰਈਏ ਵਾਲੀ ਚਾਹ ਵਾਲੀ ਕੁੜੀ ਮਗਰ ਪੈ ਚੁੱਕੇ ਹੋਵੋਗੇ। ਅੱਧਿਆਂ ਕੁ ਨੂੰ ਇਹ ਕੰਮ ਮਿਲ ਗਿਆ ਕਿ ਆਮ ਆਦਮੀ ਪਾਰਟੀ ਜਲੰਧਰ ਜਿੱਤ ਗਈ ਤੇ ਜਿਹੜੇ ਕਾਂਗਰਸੀ ਭਰਾ ਹੈ, ਵੜਿੰਗ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਇਹਨੂੰ ਪਤਾ ਨਹੀਂ ਅੰਗਰੇਜ਼ੀ 'ਚ ਕੀ ਆਂਹਦੇ ਹੁੰਦੇ ਆ, ਚੱਲ ਕੁਛ ਵੀ, AICC ਪਤਾ ਨਹੀਂ ਕੀ, ਉਹਨਾਂ ਨੂੰ ਵੋਟ ਪਈ ਹੈ 17-18 ਹਜ਼ਾਰ ਮੈਨੂੰ ਲੱਗਦਾ, ਜੇ ਮੈਂ ਗਲਤ ਨਾ ਹੋਵਾਂ। ਐਵੇਂ ਪਤੰਦਰ ਹੂਟਰ ਮਾਰਦੇ ਫਿਰੇ ਐਵੇਂ ਹੀ, ਹੈਂ, ਜਦੋਂ ਤੁਹਾਡੇ ਪੱਲੇ ਹੀ ਹੈ ਨਹੀਂ ਕੁਛ। ਨਾ ਤਾਂ ਤੁਸੀਂ ਬੁੱਢੇ ਨਾਲੇ ਤੇ ਬੋਲਦੇ ਹੋ, ਨਾ ਤੁਸੀਂ ਜਿਹੜੇ ਹਸਪਤਾਲਾਂ ਦੇ ਵਿੱਚ ਦਵਾਈ ਨਹੀਂ, ਸਕੂਲਾਂ 'ਚ ਪੜ੍ਹਾਈ ਨਹੀਂ, ਨਾ ਉਹਨਾਂ ਤੇ ਬੋਲਦੇ ਹੋ। ਤੇ ਸਾਡੇ ਪਿੰਡ ਵਾਲੇ ਗਰਲਾਲ ਦੇ ਮੋਟਰਸਾਈਕਲ ਵਾਂਗੂ ਕੱਚਾ ਜਿਹਾ ਧੂੰਆਂ ਮਾਰੀ ਜਾਂਦੇ ਹੋ ਭਗਵੰਤ ਸਿੰਘ ਮਾਨ ਤੋਂ ਡਰਦੇ। ਤੇ ਬਈ ਮਾਨ ਨੇ ਤਾਂ ਆਪਦਾ ਕੰਮ ਨੂੰ, ਉਹਦੇ ਕੰਮ ਨੂੰ ਵੋਟ ਪਈ ਹੈ ਜਲੰਧਰ ਬਈ। ਜੇ ਨਾ ਕਰਿਆ ਹੁੰਦਾ ਮੰਨ ਲਓ, ਜਾਂ ਲੋਕ ਨਾ ਮੰਨਦੇ, ਤੁਸੀਂ ਤਾਂ ਆਖਿਆ ਬਈ ਸ਼ਰਾਬ ਫੜ ਲਈ, ਸੂਟ ਵੰਡਦੇ ਆ। ਓਏ ਕਿਸੇ ਗਰੀਬ ਨੂੰ ਇੰਨੀ ਮਹਿੰਗਾਈ 'ਚ ਜੇ ਸੂਟ ਮਿਲਦਾ ਹੈ ਤਾਂ ਮਿਲ ਜਾਣ ਦਿਓ, ਤੁਹਾਡਾ ਢਿੱਡ ਦੁਖਦਾ, ਤੁਸੀਂ ਦੋ ਵੰਡ ਦਿਓ। ਜੇ ਉਹ ਇੱਕ ਸੂਟ ਦਿੰਦੇ ਆ ਮੰਨ ਲਓ ਯਾਰ, ਤਾਂ ਤੁਸੀਂ ਦੋ ਦੇ ਦਿਓ। ਹੈਂ, ਜੇ ਉਹ ਦਾਰੂ ਦੀ ਇੱਕ ਬੋਤਲ ਦਿੰਦੇ ਸੀ ਮੰਨ ਲਓ, ਤੁਸੀਂ ਆਖਿਆ, ਤਾਂ ਤੁਸੀਂ ਦੋ ਦੇ ਦਿਓ। ਅਗਲੇ ਨੂੰ ਆਖ ਬਈ ਗੱਲ ਸੁਣ, ਤੂੰ ਆਹ ਦੇਸੀ ਨਾ ਪੀ, ਮਤਲਬ ਸੰਤਰਾ ਸੁੰਤਰਾ ਜੋ ਵੀ, ਸਕੌਚ ਪੀ, ਜਿਵੇਂ ਪ੍ਰਤਾਪ ਸਿੰਘ ਬਾਜਵਾ ਸਾਹਿਬ ਆਂਹਦੇ ਹੁੰਦੇ ਆ। ਗੱਲ ਇੰਝ ਏ ਨਾ, ਗੱਲ ਇੰਝ ਏ, ਤੁਸੀਂ ਸਕੌਚ ਪੀਓ। ਉਹਨਾਂ ਨੂੰ ਇਹ ਕਹਿ ਦਿਓ ਜੇ ਤੁਹਾਨੂੰ ਚਾਰ ਵੋਟਾਂ ਪੈ ਜਾਣ। ਤੇ ਆਹ ਜਿਹੜੇ ਸਾਡੇ ਨੇੜੇ ਵਾਲੇ ਸਤਿਕਾਰਯੋਗ ਸਾਡੇ ਯਾਰ SAD ਵਾਲੇ 600-700 'ਚ ਹੀ ਰਹਿ ਗਏ। ਓ ਜਾ ਏ, ਤੁਸੀਂ ਕਿਸੇ ਦੇ ਮਗਰ ਲੱਗ ਕੇ ਪਤੰਦਰੋ ਸਮਰਥਨ ਵਾਪਸ ਲੈ ਲਿਆ ਉਹ ਵਿਚਾਰੀ ਬੀਬੀ ਤੋਂ। ਉਹ ਬੀਬੀ ਐਸੀ ਉਲਝੀ, ਦੁਪਹਿਰੇ ਭਗਵੰਤ ਸਿੰਘ ਮਾਨ ਸਾਹਿਬ ਤੋਂ ਗਲ 'ਚ ਪਵਾ ਲਿਆ ਪਟਕਾ ਵੀ ਤੂੰ ਸ਼ਾਮਲ ਹੋ ਜਾ। ਜੇ ਹੋਈ ਮੰਨ ਲਓ, ਜੇ ਫੈਸਲਾ ਹੀ ਲੈ ਲਿਆ ਤੇ ਫਿਰ ਬੀਬੀ ਜੰਗੀਰ ਕੌਰ ਨੂੰ ਕੀ ਸੁਣਨਾ ਸੀ? ਉਹਨੂੰ ਆਖ ਭੈਣ ਜੀ 10 ਦਿਨਾਂ ਬਾਅਦ ਗੱਲ ਕਰਾਂਗੇ, ਹੁਣ ਅਸੀਂ ਇੱਕ ਵਾਰੀ ਮੌਜੂਦਾ ਸਰਕਾਰ 'ਚ ਸ਼ਾਮਲ ਹੋ ਗਏ ਹਾਂ। ਇਹ ਨਹੀਂ ਮਾਂ ਦੀ ਧੀ ਨੇ ਸੋਚਿਆ ਵੀ ਸਰਕਾਰ ਹੈ, ਤੂੰ ਕੱਲ੍ਹ ਨੂੰ MC ਬਣ ਜਾਣਾ ਹੈ, ਕੋਈ ਹੋਰ ਪਾਵਰ, ਕੋਈ ਕੰਮ ਧੰਦਾ ਕਿਸੇ ਜਿਹੜੇ ਗਰੀਬ, ਜਿਹੜੀਆਂ ਬੀਬੀਆਂ ਤੜਕੇ ਤੋਂ ਲੈ ਕੇ ਆਪਦਾ ਕੰਮ ਛੱਡ ਕੇ ਤੁਹਾਡੇ ਨਾਲ ਚੱਲਦੀਆਂ ਸੀ, ਤੇ ਜਦੋਂ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਉਹਨਾਂ ਨੂੰ ਵਿਚਾਰੀਆਂ ਨੂੰ ਕਿਸੇ ਨੂੰ ਲੈਟਰਿੰਗ ਦੇ ਪੈਸੇ ਦਵਾ ਦਿੰਦੇ, ਕਿਸੇ ਨੂੰ ਕੋਠਾ ਦਵਾ ਦਿੰਦੇ, ਕਿਸੇ ਦਾ ਮੁੰਡਾ ਕੋਈ ਮਾੜਾ ਮੋਟਾ ਨੌਕਰੀ, ਕਿਸੇ ਨੂੰ ਲੋਨ, ਕਿਸੇ ਦਾ ਤਾਂ ਕੰਮ ਹੁੰਦਾ। ਤੇ ਆਥਣੇ ਆ ਕੇ 5 ਕੁ ਵਜੇ ਅਖੇ ਜੀ ਬੀਬੀ ਜਗੀਰ ਕੌਰ ਜੀ ਆ ਗਏ ਜੀ, ਪੁੱਠਾ ਫੇਰ ਗੇੜਾ ਦੇਤਾ। ਉਹ ਜਿਵੇਂ ਪੱਖੇ 'ਚ ਨਹੀਂ ਸੈੱਲ, ਮੈਂ ਕੱਲ੍ਹ ਪਰਸੋਂ ਮਿਸਤਰੀ ਨੂੰ ਆਖਿਆ, ਮੈਂ ਕਿਹਾ ਯਾਰ ਪੱਖਾ ਹੌਲੀ ਚੱਲਦਾ ਤੇ ਬਾਈ ਸੈੱਲ, ਉਹ ਕਹਿੰਦਾ ਆਪ ਹੀ ਬਦਲ ਲਓ। ਮੈਂ ਕਿਹਾ ਉਹ ਕਿਵੇਂ? ਉਹ ਆਂਹਦਾ ਵੱਧ ਤੋਂ ਵੱਧ ਗੇੜਾ ਹੀ ਪੁੱਠਾ ਹੋਊ ਤੇ ਮੁੜ ਕੇ ਤਾਰਾਂ ਚੱਕ ਕੇ ਦੂਜੇ ਪਾਸੇ ਲਾ ਲਿਓ, ਗੇੜਾ ਸਿੱਧਾ ਆ ਜੂ। ਉਹ ਗੱਲ ਹੈ, ਪੁੱਠੀਆਂ ਤਾਰਾਂ ਬੀਬੀ ਜਗੀਰ ਕੌਰ ਨੇ ਉਹ ਬੀਬੀ ਦੀਆਂ ਲਾਤੀਆਂ ਜਿਹੜੀ ਅਕਾਲੀ ਦਲ ਦੀ ਕੈਂਡੀਡੇਟ ਸੀ, ਤੇ ਉਹ ਵਿਚਾਰੀ ਵਾਪਸ ਇੱਥੋਂ ਚੱਲੀ ਆਮ ਆਦਮੀ ਪਾਰਟੀ 'ਚ, ਹੈਂ, ਉੱਥੋਂ ਪੁੱਠੀ ਤਾਰ ਲਾ ਕੇ ਤੇ ਫੇਰ ਬੀਬੀ ਜਗੀਰ ਕੌਰ ਕੋਲੇ ਆ ਗਈ 4-5 ਘੰਟਿਆਂ ਬਾਅਦ। ਬੜੀ ਯਾਰੋ ਗੱਲ ਵਗੀ। ਵਿਰੋਧੀ ਧਿਰ ਵਾਲਿਓ, ਤੁਹਾਡੇ ਕੋਲੇ LOP ਦਾ ਅਹੁਦਾ ਹੈ, ਕੈਬਨਿਟ ਰੈਂਕ ਹੈ, ਜਿਹੜਾ ਕਾਲੇ ਪਾਣੀ ਦਾ ਅੱਤਵਾਦ ਕਹਿ ਲਓ, ਚਿੱਟਾ ਤਾਂ ਜਿਹੜਾ ਲਊਗਾ ਉਹ ਮਰੂਗਾ, ਕਾਲਾ ਪਾਣੀ ਜਿਹੜਾ ਬੁੱਢੇ ਨਾਲੇ ਦਾ ਪੈ ਰਿਹਾ, ਜਿੱਥੋਂ ਤੁਸੀਂ ਰਾਜਾ ਵੜਿੰਗ ਸਾਹਿਬ MP ਬਣੇ ਹੋ, ਉੱਥੇ ਜਾ ਕੇ ਧਰਨਾ ਲਾਓ, ਜਿੱਥੋਂ ਪਾਣੀ ਨਹਿਰ 'ਚ ਡਿੱਗਦਾ, ਜਿਹੜੀ ਨਹਿਰ ਤੁਹਾਡੇ ਹਲਕੇ ਵਿੱਚ ਦੀ, ਤੁਹਾਡੇ ਘਰ ਤੋਂ 8-9 ਕਿਲੋਮੀਟਰ ਉੱਤੋਂ ਦੀ ਦੋ ਜੋੜੀਆਂ ਨਹਿਰਾਂ ਲੰਘਦੀਆਂ, ਉਹਨਾਂ ਨਹਿਰਾਂ 'ਚ ਜਿੱਥੋਂ ਪਾਣੀ ਡਿੱਗਦਾ, ਫੇਰ ਲੋਕ ਤੁਹਾਨੂੰ ਵੋਟਾਂ ਪਾਉਣਗੇ ਨੇ ਗਿੱਦੜਬਾਹੇ ਤੋਂ ਵੀ ਪੂੰਝਿਆ ਲੈ। ਤੇ ਜੇ ਤੁਸੀਂ ਕੈਪਟਨ ਸਾਹਿਬ ਵਾਂਗੂ, ਜਿਵੇਂ ਕੈਪਟਨ ਬਾਦਲਾਂ ਨੂੰ ਕਹਿ ਦਿੰਦਾ ਸੀ ਤੁਹਾਨੂੰ ਬਠਿੰਡਾ ਛੱਡਿਆ, ਮੈਨੂੰ ਪਟਿਆਲਾ ਛੱਡ ਦਿਓ, ਜੇ ਉਹ ਹਿਸਾਬ ਕਿਤਾਬ ਹੈ ਤੇ ਉਹ ਹਿਸਾਬ ਕਿਤਾਬ ਸਰਬਜੀਤ ਹੁਰੀਂ ਵੀ ਬਈ ਮੁਕਤਸਰ ਇਕੱਠ ਜਿਹਾ ਕਰਦੇ ਫਿਰਦੇ ਆ, ਉਹਨਾਂ ਨੇ ਨਹੀਂ ਰਹਿਣ ਦੇਣਾ। ਜਿਹੜਾ ਸੁਖਵਿੰਦਰ ਸਿੰਘ ਅਗਵਾਨ ਆ ਨਾ, ਸਤਵੰਤ ਸਿੰਘ ਦੇ ਭਤੀਜੇ, MLA ਵਾਲੀ ਫੀਲਿੰਗ ਲੈ ਕੇ ਪੈਂਦੇ ਆ ਭਾਈ ਸਾਹਿਬ। ਉਹ ਨਿੱਕੀ ਜਿਹੀ ਪੋਸਟ ਪਾਈ ਆ ਉਹਨਾਂ ਨੇ, ਆ ਜਿਹੜਾ ਹਰਪ੍ਰੀਤ ਸਿੰਘ ਫੜਿਆ ਨਾ ਭਾਈ ਅੰਮ੍ਰਿਤਪਾਲ ਦਾ ਭਰਾ, ਤੇ ਅਗਵਾਨ ਸਾਹਿਬ ਨੇ ਤਾਂ ਮਾੜਾ ਮੋਟਾ ਕੁਝ ਬੋਲਿਆ, ਤੇ ਤੁਸੀਂ ਪੇਜ ਚੈੱਕ ਕਰ ਲਿਓ, ਸਰਬਜੀਤ ਸਿੰਘ MP ਸਾਹਿਬ ਨੇ ਜ਼ਬਾਨ ਹੀ ਨਹੀਂ ਪੱਟੀ। ਇੱਕ ਬੰਦੇ ਨੇ ਮੈਨੂੰ ਬੜੀ ਗੱਲ ਦੱਸੀ, ਉਹ ਕਹਿੰਦਾ ਬਾਈ ਅਸੀਂ ਤਾਂ MP ਬਣਾਤਾ, ਬੇਅੰਤ ਸਿੰਘ ਸ਼ਹੀਦ ਸੀ ਜਿਨ੍ਹਾਂ ਨੇ ਅਕਾਲ ਤਖਤ ਦਾ ਬਦਲਾ ਲਿਆ ਸੀ, ਉਹਨਾਂ ਦੇ ਮੋਹ ਨੂੰ।
ਪਰ ਜੇ ਤੁਸੀਂ ਆਖੋ ਕਿ ਭਾਈ ਸਰਬਜੀਤ ਸਿੰਘ ਹਰ ਇੱਕ ਗੱਲ ਤੇ ਰਿਐਕਟ ਕਰਨਗੇ, ਨਾ, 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 ਨਾ। ਮੈਂ ਕਿਹਾ ਉਹ ਕਿਵੇਂ? ਉਹਨੇ ਫਿਰ ਜਿਹੜੀ ਸਿਆਣੇ ਬੰਦੇ ਨੇ ਉਦਾਹਰਨ ਦਿੱਤੀ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਬੰਦਾ ਸੀ, ਬੜਾ ਹਰ ਇੱਕ ਕੰਮ 'ਚ ਅੜਿਆ ਕਰੇ, ਅੜਿਆ ਕਰੇ, ਅੜਿਆ ਕਰੇ, ਤੇ ਸੀ ਤੜਕੇ ਸਦੇਹਾਂ ਦਵਾਈ ਲੈਂਦਾ। ਸਦੇਹਾਂ ਜਿਹੜੇ ਬੰਦੇ ਲਈ ਪੱਕੇ ਤੌਰ ਤੇ ਦਵਾਈ ਲੱਗੀ ਹੈ ਜਿਨ੍ਹਾਂ ਨੂੰ, ਉਹ ਦਵਾਈ ਲੈਂਦਾ ਸੀ। ਹੁਣ ਤੁਸੀਂ ਸਮਝ ਗਏ ਹੋਣਗੇ ਤਾਂ ਕਮੈਂਟ ਕਰਿਓ। ਤੇ ਬਈ ਆਹਦਾ ਦਵਾਈ ਬੂਟੀ ਲਿਆ ਕਰੇ, ਤੇ ਇੱਕ ਦਿਨ ਕਿਸੇ SHO ਨੇ ਆਖਤਾ, ਉਹ ਕਹਿੰਦਾ ਗੱਲ ਸੁਣ ਲਾ, ਪਰਚਾ ਦੇ ਦੇਣਾ ਤੇ ਜੇਲ੍ਹ ਜਾਣਾ ਪੈਣਾ ਤੇ ਉੱਥੇ ਦਵਾਈ ਨਹੀਂ ਮਿਲਣੀ। ਉਹ ਆਹਦੇ ਇਹੋ ਜਿਹਾ ਡਰ ਬੈਠਾ ਤੇ ਉਹ ਬੰਦਾ ਮੁੱਦੇ ਚੱਕਣੋਂ ਹੀ ਹਟ ਗਿਆ। ਮੈਂ ਕਿਹਾ ਇਹਦਾ ਸਰਬਜੀਤ ਨਾਲ ਕੀ ਮੇਲ ਹੈ, MP ਸਾਹਿਬ ਨਾਲ? ਉਹ ਕਹਿੰਦਾ ਮੈਨੂੰ ਨਹੀਂ ਪਤਾ, ਮੈਨੂੰ ਵੀ ਕਿਸੇ ਨੇ ਗੱਲ ਸੁਣਾਈ ਸੀ ਤੇ ਮੈਂ ਗਾਂਹ ਸੁਣਾ ਤੀ। ਹੁਣ ਕਿੰਨੇ ਮੁੱਦੇ ਚੱਲ ਰਹੇ ਐ। ਫਰੀਦਕੋਟ ਮੈਡੀਕਲ ਕਾਲਜ 'ਚ ਜਾ ਕੇ ਜੇ ਗੇੜਾ ਹੀ ਮਾਰੇ MP ਹੈ, ਕਿਸੇ ਗਰੀਬ ਦੀ ਤਾਂ ਗੱਲ ਸੁਣੀ ਜਾਊ, ਕਿੰਨੀ ਲੁੱਟ ਹੁੰਦੀ ਹੈ। ਹਸਪਤਾਲਾਂ ਦੇ ਵਿੱਚ ਸਿਰਿੰਜ ਕੇ ਜਮ੍ਹਾਂ ਕਰਾਓ ਤੇ ਨਵੀਂ ਸਿਰਿੰਜ ਲੈ ਜਾਓ। ਜੇ ਮੁਕਤਸਰ ਜਾ ਕੇ ਪੁੱਛਿਆ ਗਿਆ ਤਾਂ ਉਹ ਆਹਦੇ ਜੀ ਅਸੀਂ ਤਾਂ ਚਿੱਟੇ ਵਾਲਿਆਂ ਨੂੰ ਆਹਨੇ ਆ ਵੀ ਇੱਕ ਦੂਜੇ ਤੱਕ ਏਡਜ਼ ਨਾ ਫੈਲਾਉਣ, ਤਾਂ ਅਸੀਂ ਨਵੀਂ ਸਿਰਿੰਜ ਦਿੰਨੇ ਆਂ। ਪੱਤਰਕਾਰ ਸਾਹਿਬ ਆਹਦੇ ਕਿੰਨੇ ਬੰਦੇ ਤੁਹਾਡੇ ਕੋਲੇ ਰਜਿਸਟਰਡ ਹੈ? ਉਹ ਕਹਿੰਦੇ ਜੀ ਸਾਡੇ ਕੋਲੇ 500 ਬੰਦਾ ਰਜਿਸਟਰਡ ਹੈ, ਜਿਹੜਾ ਡੇਲੀ ਪੁਰਾਣੀ ਸਿਰਿੰਜ ਦੇ ਕੇ ਜਾਂਦਾ ਹੈ, ਨਵੀਂ ਲੈ ਕੇ ਜਾਂਦਾ ਹੈ। ਸਿਰਿੰਜ ਦੇਣ ਵਾਲੇ ਡਾਕਟਰ ਸਾਹਿਬ ਸਰਕਾਰੀ ਨੂੰ ਪਤਾ ਹੈ ਕਿ ਇਹਨੇ ਜਾ ਕੇ ਚਿੱਟਾ ਲਾਉਣਾ ਹੈ। ਵੇਖ ਲਓ ਯਾਰ, ਆਹ ਵੀ ਟਾਈਮ ਆਉਣਾ ਸੀ। ਇਹ ਮੁੱਦਾ ਹੈ ਤੁਹਾਡੇ ਮੁਕਤਸਰ ਵੰਡੀਆਂ ਜਾ ਰਹੀਆਂ ਰਾਜਾ ਵੜਿੰਗ ਸਾਹਿਬ ਤੇ ਸਰਬਜੀਤ ਸਿੰਘ MP ਸਾਹਿਬ, ਜਿੱਥੇ ਤੁਸੀਂ ਕੱਲ੍ਹ ਮੁਕਤਸਰ ਬੈਠੇ ਸੀ, ਉਸੇ ਸ਼ਹਿਰ 'ਚ ਫਰੀਦਕੋਟ ਸਰਕਾਰ ਵੱਲੋਂ ਮਤਲਬ ਲਾਗੂ ਕਰਤਾ ਵੀ ਇਹ ਏਡਜ਼ ਫੈਲਾਉਂਦੇ ਆ, ਤੇ ਏਡਜ਼ ਨੂੰ ਰੋਕਣ ਵਾਸਤੇ, ਚਿੱਟਾ ਪੀਣ ਵਾਸਤੇ ਨਵੀਆਂ ਸਰਿੰਜਾਂ ਵੰਡੀਆਂ ਜਾ ਰਹੀਆਂ। ਪਰ ਮਿੱਤਰੋ, ਐਂ ਨਾ ਤਾਂ ਸ਼੍ਰੋਮਣੀ ਕਮੇਟੀ ਜਿੱਤੀ ਜਾਵੇ, ਭਾਵੇਂ ਤੁਸੀਂ 5 ਲੱਖ ਫਾਰਮ ਵੰਡ ਦਿਓ, ਤੇ ਨਾ ਗਿੱਦੜਬਾਹੇ ਤੋਂ ਜਿਹੜੇ ਆਹਦੇ ਅਸੀਂ MLA, ਆਥਣੇ ਬਣ ਕੇ ਪੈਂਦੇ ਆ, ਤੜਕੇ ਜਦੋਂ ਉੱਠ ਕੇ ਮੂੰਹ ਧੋਂਦੇ ਆ ਤੇ ਉਹ ਕਹਿੰਦੇ ਅਸੀਂ ਤਾਂ ਆਮ ਬੰਦੇ ਹੀ ਆ ਯਾਰ, ਰਾਤ ਸੁਪਨਾ ਆਇਆ ਸੀ ਕਿ MLA ਬਣ ਗਏ ਸੀ। ਉਹ ਜਿਵੇਂ ਰਈਏ ਵਾਲੀ ਕੁੜੀ, ਇੱਕ ਤਾਂ ਉਮਰ ਉਹਦੀ 15 ਤੋਂ 25 ਸਾਲ, 15 ਤੋਂ 25 ਸਾਲ ਤੱਕ ਬੰਦਾ ਹਵਾ 'ਚ ਐਂ ਅੰਬਰਾਂ ਤੇ ਲਾਉਂਦੀ ਹੈ ਉਡਾਰੀਆਂ, ਉਹ ਗੱਲ ਹੋ ਜਾਂਦੀ ਹੈ। ਇੱਕ ਇੰਸਟਾਗ੍ਰਾਮ ਤੇ ਸੋਡੇ ਵਰਗੇ ਰੀਲਾਂ ਵੇਖਣ ਲੱਗ ਪਏ। ਉੱਤੋਂ ਬਾਈ ਮਨਦੀਪ ਸਿੰਘ ਮੰਨਾ ਸਾਹਿਬ ਲੱਖ ਰੁਪਈਆ ਦੇ ਗਏ, ਦੋ ਗੁੱਟੀਆਂ 500-500 ਦੀਆਂ ਯਾਰੋ।
200 ਨੋਟ ਜਦੋਂ ਹੋ ਗਿਆ ਤੇ ਲੱਖ ਰੁਪਈਆ ਹੋ ਗਿਆ। ਉਹ ਕੁੜੀ ਬਈ ਹਵਾ 'ਚ ਆ ਗਈ। ਉਹ ਆਂਹਦੀ ਮੇਰਾ ਤਾਂ ਪਿਓ ਹੀ ਮਰਿਆ। ਕਿਉਂਕਿ ਉਹ ਤੁਸੀਂ ਸਮਝਦੇ ਹੋਵੋਗੇ, ਮੇਰੇ ਨਾਲੋਂ ਸਿਆਣੇ ਹੋ, ਸਤਿਕਾਰਯੋਗ ਹੋ ਸਾਰੇ ਭਰਾ, ਦੱਸਿਓ ਕਮੈਂਟ ਕਰਕੇ। ਉਹ ਆਪਦੇ ਪਿਓ ਦਾ ਨਾਮ ਲੈਣ ਤੋਂ ਨਾ ਬੱਚੇ, ਜੇ ਤਾਂ ਸਫਲ ਹੈ ਪਿਓ, ਟੌਪ ਕਲਾਸ ਹੈ, ਤਾਂ ਅਗਲਾ ਨਾਂ ਲੈਂਦਾ, ਪ੍ਰਾਊਡ ਫੀਲ ਕਰਦਾ, ਮਾਣ ਮਹਿਸੂਸ ਕਰਦਾ ਨਾਂ ਲੈਣ ਲੱਗਿਆ। ਨਹੀਂ, ਉਹਨੇ ਆਖਿਆ ਮੈਂ ਪਿਓ ਦਾ, ਕਿਉਂਕਿ ਜਿਵੇਂ ਉਹਦੀ ਮਾਂ ਨੇ ਉਹਨੂੰ ਭਰਤਾ, ਉਹਦਾ ਬ੍ਰੇਨ ਵਾਸ਼ ਕਰਤਾ ਦੋਸਤੋ। ਪਰ ਬਹੁਤ ਸਾਰੇ ਲੋਕ ਆਖ ਰਹੇ ਆ ਉਹਨੂੰ ਫੋਨ ਤੇ, ਉਹ ਕੁੜੀ ਨੂੰ, ਰਈਏ ਚਾਹ ਵਾਲੀ ਨੂੰ, ਕਿ ਤੇਰਾ ਖੋਖਾ ਚੱਕ ਕੇ ਲੈ ਜਾਂਗੇ, ਐਂ ਕਰ ਜਾਂਗੇ। ਓਏ ਗੱਲ ਸੁਣ ਲਓ ਯਾਰ, ਪੰਜਾਬੀ ਮਾਰਸ਼ਲਾਂ ਦੀ ਕੌਮ ਹੈ, ਜਜ਼ਬਾਤੀ। ਜਿਹੜਾ ਬੰਦਾ ਬੇਨਤੀ ਕਰਦਾ, ਉਸੇ ਨੂੰ ਨੋਟਾਂ ਦੇ ਢੇਰ ਲਾ ਦਿੰਦੇ ਹੋ ਪੰਜਾਬੀਓ ਤੁਸੀਂ, ਤੁਹਾਡੇ ਅੱਗੇ ਸਿਰ ਝੁਕਦਾ ਹੈ। ਪਰ ਗੱਲ ਬੇਨਤੀ ਇਹ ਹੈ ਮਿੱਤਰੋ ਹੁਣ ਕਿ ਜੋ ਹੋਇਆ ਸੋ ਹੋਇਆ। ਮਨਦੀਪ ਸਿੰਘ ਮੰਨਾ ਨੇ ਉਹਦੇ ਪਿਓ ਨੂੰ, ਮਤਲਬ ਉਹਦੀ ਦਾਦੀ ਦੀ ਵੀ ਜਾ ਕੇ ਸਪੋਰਟ ਕਰਤੀ। ਉਹ ਕਹਿੰਦਾ ਜਿਹੜੇ ਦੇ ਤੇ ਉਹ ਵਾਪਸ ਨਹੀਂ ਲੈਣੇ, ਅੱਗੇ ਤੋਂ ਸੰਭਲ ਜੋ। ਗਲਤੀ ਕਰਕੇ ਇਨਸਾਨ ਸਿੱਖਦਾ ਹੈ। ਉਹ ਕੁੜੀ ਨੂੰ ਮਹਿਸੂਸ ਹੋ ਗਿਆ। ਰਫਤਾਰ ਰਾਏ ਕੋਲੇ ਵੀ ਉਹ ਮਾਫੀ ਮੰਗ ਰਹੀ ਸੀ ਉਹਦੀ ਵੀਡੀਓ 'ਚ। ਇੱਕ ਜਿਹੜੇ ਮੁੰਡੇ ਨੇ ਪਹਿਲੀ ਵੀਡੀਓ ਪਾਈ ਸੀ, ਅਮਰਦੀਪ ਦੌਧਰ ਨੇ, ਉਹਦੀ ਵੀਡੀਓ 'ਚ ਵੀ ਮਾਫੀ। ਹਰ ਇੱਕ ਬੰਦਾ ਵਾਲ ਦੀ ਖੱਲ ਤਾਂ ਲਾਹ ਰਿਹਾ, ਪਰ ਜਿਹੜੇ ਛਿੱਟੇ ਮਾਰ ਹੈ, ਇਹ ਜਾਣ ਕੇ ਉਹਦੇ ਪਿਓ ਤੋਂ ਅਖਵਾ ਰਹੇ ਹੈ। ਜਿਹੜੇ ਪੇਜਾਂ ਵਾਲੇ ਸੱਜਣ ਆ, ਉਹ ਤਾਂ ਇੱਕ ਨੰਬਰ ਕੰਮ ਕਰ ਰਹੇ ਹੈ, ਪਰ ਜਿਹੜੇ ਛਿੱਟੇ ਮਾਰ ਆ ਨਾ, ਉਹ 200 ਵਾਲੇ ਭੂਕਣੇ ਵਾਲੇ, ਉਹ ਥੋੜ੍ਹਾ ਜਿਹਾ ਖਰਾਬ ਕਰ ਰਹੇ ਹੈ। ਕੋਈ ਗੱਲ ਨਹੀਂ, ਤੁਸੀਂ ਗੋਪੀ ਗਾਪੀ ਬਾਬੇ ਵਾਲਾ ਕੰਮ ਛੱਡੋ, ਨਾ ਉਹ ਬਾਬਾ ਅੱਜ ਸੀ ਤੇ ਨਾ ਕੱਲ੍ਹ ਸੀ। ਤੇ ਹੁਣ ਚੱਜ ਦੇ ਮੁੱਦਿਆਂ ਤੇ ਕੰਮ ਕਰਨਾ ਛੱਡੋ। ਰਈਏ ਵਾਲੀ ਚਾਹ ਵਾਲੀ ਨੇ ਬਹੁਤ ਚਾਹ ਵਾਲ ਲਈ, ਉਹਨੂੰ ਵੀ ਛੱਡ ਦਿਓ। ਹੁਣ ਆਪਾਂ ਕੰਮ ਕਰਨਾ ਹੈ, ਵਿਰੋਧੀ ਧਿਰ ਨੂੰ ਸਿਖਾਉਣਾ ਹੈ ਕਿ ਤੁਹਾਡਾ ਕੰਮ ਕੀ ਹੈ, ਕਿਹੜੇ ਸਰਕਾਰ ਨੂੰ ਗੱਲ ਯਾਦ ਕਰਾਉਣੀ ਹੈ, ਨਿੰਦਣਾ ਨਹੀਂ, ਨਾ, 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 ਨਾ। ਕ੍ਰਿਟਿਸਿਜ਼ਮ ਕਰਨਾ ਹੈ ਤੱਥਾਂ ਤੇ, ਪਰ ਜਿਹੜਾ ਕਾਲੇ ਪਾਣੀ ਵਾਲਾ ਕੰਮ ਚੱਲ ਰਿਹਾ, ਉਹ ਰੋਕਣਾ। ਪਾਣੀ ਤੁਸੀਂ ਵੀ ਪੀ ਰਹੇ ਹੋ, BJP ਵਾਲੇ, ਅਕਾਲੀ ਦਲ, ਆਮ ਆਦਮੀ ਪਾਰਟੀ ਵਾਲੇ, ਕਾਂਗਰਸੀ, ਪਾਣੀ ਸਾਰੇ ਹੀ ਪੀਂਦੇ ਆ ਤੇ ਜਿਹੜੇ ਸਦੇਹਾਂ ਪੀਂਦੇ ਆ, ਉਹਨਾਂ ਨੂੰ ਨਮਨ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ। ਸ਼ੇਅਰ ਕਰ ਦਿਆ ਕਰੋ ਯਾਰ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਭਰਾ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।